ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਇਸ ਦੇ ਤਾਜ਼ਾ ਮਿਸਾਲ ਜੰਡਿਆਲਾ ਗੁਰੂ ਵਿਖੇ ਉਸ ਵੇਲੇ ਦੇਖਣ ਨੂੰ ਮਿਲੀ, ਜਦੋਂ ਰੌਣਕ ਵਾਲੀ ਰਿਹਾਇਸ਼ ਦੇ ਵਾਲਮੀਕੀ ਚੌਕ ਲਾਗੇ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਵਾਲਮੀਕੀ ਚੌਕ ਦੇ ਨਜ਼ਦੀਕ ਹੀ ਮੋਬਾਈਲ ਦੀ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਸਵੇਰੇ ਜਦੋਂ ਵੇਖਿਆ ਕਿ ਦੁਕਾਨ ਦਾ ਸ਼ਟਰ ਟੁੱਟ ਗਿਆ ਹੈ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਦੱਸਿਆ ਕਿ ਬੀਤੀ ਦੇਰ ਰਾਤ CCTV ਕੈਮਰੇ ਚੈੱਕ ਕਰਨ ਤੇ ਪਤਾ ਲੱਗਿਆ ਕਿ Haryana ਨੰਬਰ ਦੀ ਵੈਨ ਤੇ ਆਏ ਲਗਭਗ ਚਾਰ ਚੋਰਾਂ ਨੇ ਪਹਿਲਾਂ ਰੇਕੀ ਕਰਨ ਉਪਰੰਤ ਰਾਤ ਕਰੀਬ 2 ਵਜੇ ਦੁਕਾਨ ਦੇ ਸ਼ਟਰ ਨੂੰ ਵੈਨ ਨਾਲ ਬੰਨ੍ਹ ਕੇ ਖਿੱਚ ਕੇ ਤੋੜਿਆ ਤੇ ਫਿਰ ਦੁਬਾਰਾ ਸਵੇਰੇ ਤੜਕੇ ਲਗਭਗ 7:10 ਤੇ ਚੋਰਾਂ ਨੇ ਨਿਡਰ ਹੋ ਕੇ ਦੁਕਾਨ ਵਿੱਚੋਂ ਕੀਮਤੀ ਮੋਬਾਈਲ ਅਤੇ ਲੈਪਟਾਪ ਆਦਿ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਮੌਕੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਇਹ ਚੋਰੀਆਂ ਚੋਰ ਆਪਣੇ ਨਸ਼ਾ ਪੂਰਤੀ ਲਈ ਕਰਦੇ ਨੇ। ਉਹਨਾਂ ਦੱਸਿਆ ਕਿ ਲਗਭਗ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਭਾਜੀ, ਬੰਦੇ ਤਾਂ ਹੈਗੇ ਸੀ, ਚਾਰ ਕੁ ਜਣੇ ਸੀਗੇ, ਇੱਕ ਡਰਾਈਵਰ ਸੀਗਾ, ਤਿੰਨ ਜਣੇ ਉੱਦਾਂ ਸੀਗੇ ਤੇ 7 ਕੁ ਵਜੇ ਚੋਰੀ ਹੋਈ ਸਵੇਰੇ ਦਿਨ ਦਿਹਾੜੇ। ਤੇ ਕਹਿੰਦੇ ਆ ਰਾਤੀ 2 ਕੁ ਵਜੇ ਵੀ ਆਏ, CCTV ਕੈਮਰੇ 'ਚ ਆਏ ਆ। ਰਾਤੀ 2 ਕੁ ਵਜੇ ਆਏ ਪਹਿਲਾਂ ਤੇ ਸਵੇਰੇ 7 ਵਜੇ ਆਏ। ਫਿਰ ਲਾਗੇ ਸਾਡੇ ਗੁਆਂਢੀ ਸੀਗੇ, ਉਹਨਾਂ ਦਬਕਾ ਦੁਬਕਾ ਮਾਰਿਆ, ਉਹਨਾਂ ਭੱਜ ਗਏ, ਸਮਾਨ ਛੱਡ ਕੇ ਬਾਹਰ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ, ਲੈਪਟਾਪ ਸੀਗਾ ਇੱਕ ਤੇ ਰਿਪੇਅਰਿੰਗ ਵਾਸਤੇ ਫੋਨ ਬੰਨਿਆ ਸੀਗੇ ਕਸਟਮਰਾਂ ਦੇ, ਬਸ ਇਹ ਲਗੇ। ਬਾਕੀ ਇੱਕ ਲਿਫਾਫਾ ਭਰਿਆ ਸੀ ਫੋਨਾਂ ਦਾ, ਉਹ ਛੱਡ ਗਏ ਇੱਥੇ।
ਤੇ ਪੁਲਿਸ ਆਈ?
ਪੁਲਿਸ ਹਾਂਜੀ ਆਈ, ਵੈਰੀਫਾਈ ਕਰਕੇ ਚਲੇ ਗਏ।
ਕੀ ਮੰਗ ਕਰਦੇ?
ਮੰਗ ਭਾਜੀ ਇਨਸਾਫ ਦੀ ਮੰਗ ਕਰਾਂਗੇ, ਇਨਸਾਫ ਮਿਲਣਾ ਚਾਹੀਦਾ।
ਇਸ ਤਰ੍ਹਾਂ ਚੋਰੀਆਂ ਹੁੰਦੀਆਂ ਹੁੰਦੀਆਂ?
ਚੋਰੀਆਂ ਸਰ ਹੁੰਦੀਆਂ ਰਹਿੰਦੀਆਂ। ਉਹਨਾਂ ਦੇ ਪਿੱਛੇ ਗੌਰਵ ਭਾਈ ਦੇ ਵੀ ਇਹੀ ਚੋਰੀ ਬਰਤਨਾਂ ਦੀ ਦੁਕਾਨ ਤੇ। ਚੋਰੀਆਂ ਬਹੁਤ ਹੁੰਦੀਆਂ ਭਾਈ ਸ਼ਹਿਰ 'ਚ।
ਕਿਉਂ, ਕੀ ਕਾਰਨ ਕੀ ਹੈ ਚੋਰੀਆਂ ਦਾ?
ਕਾਰਨ ਭਾਜੀ ਹੁਣ ਵੇਖੋ, ਪੁਲਿਸ ਕਹਿੰਦੇ ਆ ਪੁਲਿਸ ਕੰਮ ਕਰਦੀ ਪੁਲਿਸ, ਪਰ ਸਾਲਾ ਲੱਗਦਾ ਨਹੀਂ ਸਾਨੂੰ ਕਿ ਕੰਮ ਕਰਦੀ ਪੁਲਿਸ।
ਮੈਂ ਤੇ ਬਾਲਮੀਕ ਮੰਦਰ ਲਾਗੇ ਮੱਥਾ ਟੇਕਣ ਦੀ ਸੀ, ਇੱਧਰੋਂ ਗੱਡੀ ਗਈ। ਤੇ ਉਹ ਉੱਥੇ ਇੱਕ ਬੰਦਾ ਨੱਠਾ ਵਾ, ਆਂਦਾ ਚੋਰੀ ਹੋ ਗਈ, ਚੋਰੀ ਹੋ ਗਈ, ਤੇ ਮਗਰੇ ਰਸ਼ਕੇ ਵਾਲੇ ਵੀ ਨੱਠ ਆਏ। ਤੇ ਇੱਥੇ ਸਾਰੇ ਫਿਰ ਵੇਖ ਕੇ ਗਏ ਤੇ ਉਹ ਨਿਕਲ ਗਏ ਵੈਨ ਲੈ ਕੇ।
ਤੇ ਉਹ ਤਾਂ ਦਿਨ ਦਾ ਤੇ ਟਾਈਮ 7 ਵਜੇ ਦਾ ਕਿਤੇ?
7 ਵਜੇ, 7:15 ਦਾ ਟਾਈਮ।
ਤੇ ਅੱਗੇ ਉਹ ਬੋਲਦੇ ਵੀ ਕੋਈ ਵੱਧ ਘੱਟ?
ਨਾ ਨਾ, ਉਹ ਨਾ ਗੱਡੀ ਦੇ ਵਿੱਚ ਹੀ, ਅਸੀਂ ਤੇ ਵੇਖੇ ਨਹੀਂ ਪਤਾ ਗੱਡੀ 'ਚ ਹੀ।
ਤੇ ਇਸ ਤਰ੍ਹਾਂ ਚੋਰੀ ਕਿੰਨੀਆਂ ਕੁ ਹੁੰਦੀਆਂ ਜੰਡਿਆਲੇ?
ਪਤਾ ਨਹੀਂ ਜੀ ਆਪਾਂ ਨੂੰ, ਤੇ ਚੋਰੀਆਂ ਹੁੰਦੀਆਂ ਹੀ ਰਹਿੰਦੀਆਂ। ਆਪਾਂ ਤੇ 7 ਵਜੇ ਕੰਮ ਤੇ ਆਈਦਾ।